ਸੋ ਮੈਂ ਸਭ ਤੋਂ ਪਹਿਲਾਂ ਪਾਠਕਾਂ ਦਾ ਤੇ ਇਹਦੀ ਫੀਡਬੈਕ ਦੇਣ ਵਾਲਿਆਂ ਦਾ, ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਤੇ ਜਿਨ੍ਹਾਂ ਨੇ ਇੰਨਾ ਵੱਡਾ ਹੁੰਗਾਰਾ ਭਰਿਆ। ਮੈਨੂੰ ਇਹ ਵੀ ਬਾਅਦ 'ਚ ਮੈਂ ਭੁੱਲ ਨਾ ਜਾਵਾਂ ਕਿਤੇ। ਕਿਤਾਬ ਦੀ ਕਿਤਾਬ ਦੇ ਉੱਤੇ ਜਿਵੇਂ ਪੇਪਰ ਪੜ੍ਹੇ ਬਾਬਾ ਸਿੰਘ ਜੀ ਨੇ ਜਾਂ ਚਾਨਾ ਸਾਹਿਬ ਬੋਲੇ ਨੇ, ਰਵਿੰਦਰ ਕਾਕੜਾ ਜੀ ਬੋਲੇ ਨੇ, ਤੁਹਾਡੇ ਵੀ ਮਨ 'ਚ ਸਾਰਿਆਂ ਦੇ ਵਿਚਾਰ ਹੋਣਗੇ। ਚਲੋ ਇੱਕ ਸੀਮਤ ਆਈ ਹੈ ਕਿ ਨਹੀਂ ਅਹ ਸਾਰੇ ਬੋਲਣ ਦਿੱਤੇ ਜਾ ਸਕਦੇ, ਤੇ ਉਹ ਇੱਕ ਵੱਖਰਾ ਵਿਸ਼ਾ ਹੈ। ਮੇਰੀ ਪ੍ਰੋ- ਮੇਰੀ ਪ੍ਰੋਬਲਮ ਹੋਰ ਹੈ ਜਾਂ ਲੇਖਕ ਦੀ ਸਮੱਸਿਆ ਹੋਰ ਹੁੰਦੀ ਹੈ। ਲੇਖਕ ਦਾ ਮਤਲਬ ਜਿਵੇਂ ਕਹਿੰਦੇ ਨੇ, ਕਿਆ ਸੇ ਕਿਆ ਹੋ ਗਿਆ ਬੇਵਫਾ ਤੇਰੇ ਪਿਆਰ ਮੇਂ, ਸੋਚਿਆ ਕੁਝ ਹੋਰ ਹੁੰਦਾ ਕਿ ਤੇਰੀ ਹੋ ਕੁਝ ਹੋਰ ਜਾਂਦਾ ਹੈ। ਮੈਂ ਤੁਹਾਨੂੰ ਪੰਜਾਬੀ ਟ੍ਰਿਬਿਊਨ ਦੇ ਵਿੱਚ ਇੱਕ ਲੇਖ ਛਪਿਆ ਸੀ ਮੇਰਾ, ਜਸਵੀਰ ਸਮਰ ਕਹਿੰਦਾ ਵੀ ਮੈਨੂੰ ਗਦਰੀ ਬਾਬੇ ਦੇ ਮੇਲੇ ਤੇ ਮਿਲੇ ਸੀ ਪੰਜਾਬੀ ਟ੍ਰਿਬਿਊਨ 'ਚ, ਵੀ ਤੂੰ ਨਾਨਕ ਵੇਲਾ ਬਾਰੇ ਥੋੜਾ ਲਿਖ ਕੇ ਭੇਜ ਦੇ ਵੀ ਕਿਵੇਂ ਲਿਖੀ ਤੂੰ। ਉਹ ਮੈਂ ਤੁਹਾਨੂੰ ਲੇਖ ਯਾਦ ਕਰਾਉਣਾ ਚਾਹੁੰਦਾ, ਉਹ 'ਚ ਮੈਂ ਲਿਖਿਆ ਸੀ ਕਿ ਮੈਂ ਇੱਕ ਮੇਲੇ 'ਚ ਸੀਗਾ, ਮਾਲਵੇ ਦੇ ਵਿੱਚ ਨਾਟਕ ਖੇਡਣ ਗਏ ਸੀ ਅਸੀਂ ਸੈਮੂਅਲ ਨਾਲ। ਉੱਥੇ ਕਿਤਾਬ ਪਈ ਸੀ ਗੁਰੂ ਨਾਨਕ ਦੇਵ ਜੀ ਬਾਰੇ, ਚੌਦਾਂ ਸੌ ਉਣਹੱਤਰ ਤੋਂ ਉੱਨੀ ਸੌ ਉਣਹੱਤਰ, ਪੰਜ ਸੌ ਸਾਲਾ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਤੇ ਪ੍ਰੋਫੈਸਰ ਪ੍ਰੀਤਮ ਸਿੰਘ ਦੀ ਸੰਪਾਦਨਾ ਹੇਠ ਵੱਖ-ਵੱਖ ਲੇਖਕਾਂ ਦੇ ਲੇਖ ਗੁਰੂ ਨਾਨਕ ਦੇਵ ਜੀ ਬਾਰੇ ਛਪੇ ਹੋਏ ਸੀ। ਉਹਨਾਂ ਨੇ ਸਾਰੀਆਂ ਡਾਈਮੈਂਸ਼ਨਾਂ ਲਈਆਂ ਹੋਈਆਂ ਸੀ ਉਹਦੇ 'ਚ। ਇੱਕ ਲੇਖ ਉਹਦੇ 'ਚ ਇਹ ਸੀ ਕਿ ਗੁਰੂ ਨਾਨਕ ਦਾ ਸਾਮਿਕ ਪਿਛੋਕੜ। ਉਹ ਕੋਈ ਪਟਿਆਲੇ ਹੀ ਰਹਿੰਦੇ ਸੀ ਅਹ ਵਿਦਵਾਨ ਹਿੰਮਤ ਸਿੰਘ ਸੋਢੀ। ਉਹਨਾਂ ਨੇ ਆਪਦੇ ਲੰਮੇ ਲੇਖ ਦੇ ਵਿੱਚ ਲਿਖਿਆ ਸੀ ਵੀ ਹਿੰਦੁਸਤਾਨ ਦੇ ਵਿੱਚ ਆਹ ਹੁੰਦਾ ਰਿਹਾ, ਹੁੰਦਾ ਰਿਹਾ, ਛੇ ਛੇ ਸੌ ਸਾਲ ਬਾਅਦ ਟ੍ਰੈਂਡ ਬਦਲਦੇ ਰਹੇ। ਗੁਰੂ ਨਾਨਕ ਦੇਵ ਜੀ ਬਾਰੇ ਉਹਨਾਂ ਨੇ ਲਿਖਿਆ ਕਿ ਉਹਨਾਂ ਦੇ ਸਮੇਂ 'ਚ ਵੀ ਅਹ ਜਿਵੇਂ ਇਹਨਾਂ ਨੇ ਕਿਹਾ ਵੀ ਦੋ ਵੱਡੇ ਦੌਰ ਨੇ, ਇੱਕ ਤਾਂ ਚੌਦ੍ਹਵੀਂ ਪੰਦਰ੍ਹਵੀਂ ਸਦੀ ਦਾ ਦੌਰ ਹੈ, ਇੱਕ ਦੌਰ ਉੱਨੀ ਸੌ ਤੋਂ ਉੱਨੀ ਸੌ ਪੰਜਾਹ ਤੱਕ ਦਾ ਜਿਹੜਾ ਦੌਰ ਹੈ ਵੀ ਜਿਹਦੇ 'ਚ ਅਹ, ਅਹ, ਰੂਸ ਦਾ ਇਨਕਲਾਬ ਹੋਇਆ, ਜਿਹਦੇ 'ਚ ਵੱਡੇ ਵੱਡੇ ਆਰਥਿਕ ਸੰਕਟ ਆਏ, ਜਿਹਦੇ 'ਚ ਪਹਿਲੀ ਸੰਸਾਰ ਜੰਗ ਲੱਗੀ, ਦੂਜੀ ਸੰਸਾਰ ਜੰਗ ਲੱਗੀ, ਯੂ ਐਨ ਓ ਬਣੀ, ਆ ਏਸ਼ੀਆ, ਅਫ- ਅਫਰੀਕਾ ਤੇ ਦੱਖਣੀ ਅਮਰੀਕਾ ਦੀਆਂ ਜਿਹੜੀਆਂ ਗੁਲਾਮ ਕੌਮਾਂ ਸੀ ਜਾਂ ਫਿਰ ਬਸਤੀਆਂ ਸੀ, ਉਹ ਸਾਰੀਆਂ ਆਜ਼ਾਦ ਹੋਈਆਂ, ਨਵ ਬਸਤੀਵਾਦ ਦਾ ਦੌਰ ਸੀ, ਪੂੰਜੀਵਾਦ ਸਾਮਰਾਜਵਾਦ ਦਾ ਦੌਰ ਹੋਇਆ, ਵੱਡੀਆਂ ਵੱਡੀਆਂ ਗੱਲਾਂ ਹੋਈਆਂ। ਇੱਕ ਉਹਨਾਂ ਨੇ ਇਹ ਲਿਖਿਆ ਸੀ ਮਿੱਤਰ ਥੱਲੇ, ਉਹਦੇ 'ਚ ਉਹਨਾਂ ਨੇ ਜ਼ਿਕਰ ਕੀਤਾ ਸੀ ਮਾਰਟਨ ਲੂਥਰ ਦੀ ਲਹਿਰ ਹੋਈ, ਫਰਡੀਨੈਂਡ ਮੈਗਲਾਨ ਨੇ ਸਾਰੀ ਦੁਨੀਆ ਦਾ ਚੱਕਰ ਲਾਇਆ ਚਾਲੀ ਹਜ਼ਾਰ ਕਿਲੋਮੀਟਰ ਦਾ। ਇਸੇ ਤਰ੍ਹਾਂ ਕੋਲੰਬਸ ਨੇ ਭਾਰਤ ਲੱਭਿਆ, ਅ, ਅਮਰੀਕਾ ਲੱਭਿਆ, ਵਾਸਕੋ ਡੀ ਗਾਮਾ ਭਾਰਤ ਆਇਆ। ਪੂੰਜੀਵਾਦ ਦਾ ਦੌਰ ਸੀ, ਪੂੰਜੀਵਾਦ ਨੇ ਸਪੇਨ ਤੇ ਪੁਰਤਗਾਲ ਦੇ ਵਿੱਚ ਮਤਲਬ ਬਹੁਤ ਵੱਡੇ ਵੱਡੇ ਬੈਂਕ ਤੇ ਅਕੈਡਮੀ ਆਫ ਨੈਵੀਗੇਸ਼ਨ ਜਿਹੜੀਆਂ ਕਹਿ ਲਓ ਵੀ ਸਮੁੰਦਰੀ ਲਹਿਰਾਂ ਦੇ ਵੱਡੇ ਵੱਡੇ ਕਾਲਜ ਖੁੱਲ੍ਹ ਗਏ ਸੀ, ਜਿੱਥੇ ਉਹ ਪੜ੍ਹਾਉਂਦੇ ਸੀ ਵੀ ਕਿਵੇਂ ਸਮੁੰਦਰੀ ਯਾਤਰਾਵਾਂ ਕਰਨੀਆਂ ਨੇ। ਯਾਨੀ ਇਹ ਲੇਖ ਸੀ, ਉਹਨਾਂ ਨੇ ਇਹ ਸਾਰਾ ਜ਼ਿਕਰ ਕੀਤਾ ਸੀ। ਮੈਂ ਉਦੋਂ ਸੋਚਿਆ ਵੀ ਇਸ ਲੇਖ ਨੂੰ ਇੱਕ ਵਿਸਥਾਰ ਦਾ ਰੂਪ ਦੇ ਕੇ ਕਿਤਾਬ ਲਿਖੀ ਜਾ ਸਕਦੀ ਹੈ, ਵੀ ਇਕੱਲੇ ਇਕੱਲੇ ਤਾਂ ਆਪਾਂ ਨਹੀਂ। ਹੁਣ ਦੇਖੋ, ਮੈਂ ਜਿਹੜਾ ਇਹਦਾ ਮੁੱਖਬੰਦ ਲਿਖਿਆ ਹੈ, ਮੁੱਖਬੰਦ ਕਹਿ ਲਓ ਮੂਹਰਲੇ ਸ਼ਬਦ ਲਿਖੇ ਨੇ ਵੀ ਇਹ ਕਿਤਾਬ ਤੁਹਾਡੀ ਹੈ, ਉਹਦੇ ਵਿੱਚ ਮੈਂ ਵੈਸੇ ਮੈਂ ਲਿਖਣਾ ਨਹੀਂ ਚਾਹੁੰਦਾ ਸੀ ਇਹ। ਮੇਰੇ ਜਿਹੜੇ ਸਲਾਹਕਾਰ ਸੀ ਚਰਨ ਗਿੱਲ, ਜਿਨ੍ਹਾਂ ਨੇ ਖਾਲੜਾ ਪੜ੍ਹ ਕੇ ਦਾ ਨਾਂ ਰੱਖਿਆ ਨਾਨਕ ਵੇਲਾ, ਇੱਥੇ ਹੈ ਨਹੀਂ, ਗਏ ਹੋਏ ਨੇ ਬੰਗਲੌਰ, ਉਹ ਜਿਹਦਾ ਉਹਨਾਂ ਨੇ ਆਉਣਾ ਸੀ। ਉਹ ਕਹਿੰਦੇ ਵੀ ਕੁਛ ਨਾ ਲਿਖ ਤੂੰ, ਬਸ ਇਹਨੂੰ ਸ਼ੁਰੂ ਕਰ ਦੇ ਕਿਤਾਬ ਨੂੰ। ਚਲੋ ਮੈਂ ਫਿਰ ਵੀ ਲਿਖਤਾ। ਹਿੰਮਤ ਸਿੰਘ ਸੋਢੀ ਦਾ ਵੀ ਵਿਚਾਰ ਇਹ ਸੀ। ਅਸਲ ਮੈਂ ਜਿਹੜੀ ਗੱਲ ਸੋਚੀ ਸੀ ਉਹ ਇਹ ਸੀ ਕਿ ਉਹਨਾਂ ਨੇ ਲਿਖਿਆ ਸੀ ਕਿ ਦੁਨੀਆ ਦੇ ਉੱਤੇ ਮਹਾਨ ਬੰਦਿਆਂ ਬਾਰੇ ਵੱਖ-ਵੱਖ ਕਿਸਮ ਦੇ ਵਿਚਾਰ ਨੇ, ਮਹਾਨ ਵਰਤਾਰਿਆਂ ਬਾਰੇ। ਜਿਵੇਂ ਮੁੱਢ 'ਚ ਤਾਂ ਚੱਲ ਐਂ ਸੀ ਵੀ ਜਿਵੇਂ ਬਿਜਲੀ ਲਿਸ਼ਕਦੀ ਸੀ ਵੀ ਕਹਿਰ ਹੈ, ਜਾਂ ਭੁਚਾਲ ਆ ਗਿਆ ਕਹਿੰਦੇ ਸੀ ਧਰਤੀ ਬਲਦ ਬਲਦਾਂ ਦੇ ਸਿੰਗਾਂ ਤੇ ਖੜੀ ਹੈ ਵੀ ਸਿੰਗ ਬਲਦੀ ਆਪਣੇ ਇਹ ਸੀ। ਚਲੋ ਹਿੰਦੁਸਤਾਨ ਦੇ ਸੰਦਰਭ 'ਚ ਇਹ ਸੀ ਕਿ ਦੋ ਤਿੰਨ ਕਿਸਮ ਦੇ ਵਿਚਾਰ ਨੇ ਕਿ ਦੁਨੀਆ ਤੇ ਜਦੋਂ ਬਹੁਤ ਪਾਪ ਵੱਧ ਜਾਂਦੇ ਨੇ, ਜਦੋਂ ਬਹੁਤ ਜ਼ਿਆਦਾ ਕ੍ਰਾਈਸਿਸ ਹੁੰਦਾ ਹੈ, ਜਦੋਂ ਬਹੁਤ ਅਫੜਾ ਤਫੜੀ ਹੁੰਦੀ ਹੈ, ਜਦੋਂ ਮੁੱਲ ਡਿੱਗ ਪੈਂਦੇ ਨੇ ਇਨਸਾਨੀਅਤ ਦੇ, ਫਿਰ ਰੱਬ ਆਉਂਦਾ ਆਪ। ਜੋ ਬਹੁਤ ਪੁਰਾਣਾ ਇੱਕ ਸੰਕਲਪ ਹੈ ਵੀ ਰੱਬ ਬੌੜਦਾ ਹੈ। ਆਪਾਂ ਹੁਣ ਵੀ ਆਪਣੇ ਵਿਚਾਰਾਂ 'ਚ ਕਿਤੇ ਕਿਤੇ ਆ ਜਾਂਦੀ ਹੈ ਆਮ ਜਨਤਾ ਦੇ ਵੀ ਰੱਬ ਬੌੜੂਗਾ ਕਿਤੇ ਨਾ ਕਿਤੇ, ਰੱਬ ਨੇ ਸੁਣ ਲਈ, ਰੱਬ ਆਊਗਾ ਤੇ ਰੱਬ ਦੇਖਦਾ ਸਭ ਕੁਝ, ਰੱਬ ਦੀ ਨਿਗਰਾਨੀ ਹੇਠ ਹੈ। ਦੂਜਾ ਇਹ ਹੈ ਵੀ ਜਦੋਂ ਪਾਪ ਵੱਧ ਜਾਂਦੇ ਨੇ, ਜਦੋਂ ਸੰਤਾਪ ਵੱਧ ਜਾਂਦਾ, ਜਦੋਂ ਧਰਤੀ ਨੂੰ ਲੋੜ ਹੁੰਦੀ ਹੈ ਕਿਸੇ ਬਦਲਾਅ ਦੀ, ਤਬਦੀਲੀ ਦੀ, ਜਾਂ ਇਹ ਕਹਿ ਲਓ ਕਿਸੇ ਉਹਦੇ ਵਿੱਚੋਂ ਨਿਕਲਣ ਦੀ, ਉਦੋਂ ਫਿਰ ਕਿਸੇ ਆਪਣੇ ਪੈਗੰਬਰ ਨੂੰ, ਕਿਸੇ ਸੰਦੇਸ਼ ਵਾਹਕ ਨੂੰ, ਕਿਸੇ ਆਪਣੇ ਦੂਤ ਨੂੰ ਭੇਜਦਾ, ਉਹ ਕਰਦਾ ਦੁਨੀਆ ਦਾ ਸੁਧਾਰ, ਤੇ ਦੁਨੀਆ ਨੂੰ ਸੁਧਾਰ ਕੇ ਉਹ ਚਲਾ ਜਾਂਦਾ। ਉਹ ਸਾਡੇ ਬਹੁਤੇ ਜਿਹੜੇ ਮਹਾਨ ਵਿਅਕਤੀ ਇੰਡੀਆ 'ਚ ਹੋਏ ਨੇ, ਉਹਨਾਂ ਦੇ ਬਾਰੇ ਬਹੁਤਾ ਆਪਾਂ ਨੂੰ ਗੁਰੂ ਨਾਨਕ ਦੇਵ ਜੀ ਉਹਨਾਂ ਚੋਂ ਇੱਕ ਨੇ। ਤੇ ਤੀਜਾ ਹੈਗਾ ਆਧੁਨਿਕ ਦ੍ਰਿਸ਼ਟੀਕੋਣ ਇਸ ਚੀਜ਼ ਬਾਰੇ ਕਿ ਦੁਨੀਆ ਦੇ ਜਿਹੜੇ ਹਾਲਾਤ ਹੁੰਦੇ ਨੇ ਜਾਂ ਕਿਸੇ ਦੇਸ਼ ਦੇ ਹਾਲਾਤ ਹੁੰਦੇ ਨੇ, ਉਹਨਾਂ ਦੇ ਹਾਲਾਤ ਦੇ ਵਿੱਚੋਂ ਕੋਈ ਮਨੁੱਖ ਐਸਾ ਪੈਦਾ ਹੁੰਦਾ, ਕੋਈ ਕੋਈ ਸ਼ਖਸੀਅਤ ਪੈਦਾ ਹੁੰਦੀ ਹੈ, ਕੋਈ ਜੀਨੀਅਸ ਪੈਦਾ ਹੁੰਦਾ ਹੈ, ਕੋਈ ਪ੍ਰਤਿਭਾ ਪੈਦਾ ਹੁੰਦੀ ਹੈ ਜਿਹੜੀ ਉਹਨੂੰ ਪ੍ਰਭਾਵਿਤ ਕਰਦੀ ਹੈ ਮੋੜਵੇਂ ਰੂਪ ਦੇ ਵਿੱਚ, ਜਾਂ ਇਹੋ ਜਿਹਾ ਕੋਈ ਵਰਤਾਰਾ ਖੜਾ ਹੋ ਜਾਂਦਾ। ਜਿਵੇਂ ਮਾਰਟਨ ਲੂਥਰ ਦਾ ਵਾਰ-ਵਾਰ ਜ਼ਿਕਰ ਹੋਇਆ। ਮਾਰਟਨ ਲੂਥਰ ਐਸੇ ਉਹ ਜਦੋਂ ਭਰ ਗਿਆ ਭਗਾਨਾ ਪੂਰਾ, ਜਦੋਂ ਹੰਭ ਗਏ ਲੋਕ, ਜਮਾਂ ਤੰਗ ਆ ਗਏ, ਮਾਰਟਨ ਲੂਥਰ ਵਰਗੇ ਪਾਦਰੀ ਨੇ ਜਿਹੜਾ ਸਾਰਾ ਕੁਝ ਜਾਣ ਚੁੱਕਿਆ ਸੀ, ਉਹ ਉਹਨੇ ਯਾਨੀ ਉਹ ਪਚਾਨਵੇਂ ਥੀਸਿਸ ਜਿਹੜੇ ਸੀਗੇ ਉਹ ਮਾਰਟਨ ਲੂਥਰ ਜਿਹਨੂੰ ਕਹਿੰਦੇ ਨੇ, ਉਹ ਉਹ ਬਖੇੜਾ ਖੜਾ ਕਰਤਾ। ਇੱਕ ਤਾਂ ਪ੍ਰਤਿਭਾ ਪੈਦਾ ਹੋ ਗਈ, ਇੱਕ ਫਿਰ ਵਰਤਾਰਾ ਸ਼ੁਰੂ ਹੋਇਆ ਜਿਹਦਾ ਆਪਾਂ ਜੇਕਰ ਹੁਣ ਨਾ ਰਿਪੀਟ ਕਰੀਏ ਵੀ ਬਹੁਤ ਵੱਡਾ ਸੌ ਸਾਲ ਤੱਕ ਚੱਲਦਾ ਰਿਹਾ। ਜਰਮਨੀ ਦੀ ਤਾਂ ਇੱਕ ਤਿਹਾਈ ਆਬਾਦੀ ਉਹਦੇ 'ਚ ਖਤਮ ਹੋ ਗਈ ਸੀ। ਸੋ ਤੀਜਾ ਇਹ ਦ੍ਰਿਸ਼ਟੀਕੋਣ ਹੈ। ਸੋ ਮੈਂ ਨਾ ਲਿਖਣ ਦਾ ਮਤਲਬ ਇਹ ਸੀ ਕਿ ਮੈਂ ਦੇਖੋ ਆਪਣੇ 'ਚ ਬਹੁਤੇ ਉਹ ਨੇ ਜਿਹੜੇ ਪੰਜਾਬ ਦੇ ਪੇਂਡੂ ਸਿੱਖ ਪਰਿਵਾਰਾਂ 'ਚ ਪੈਦਾ ਹੋਏ ਨੇ। ਪੰਜਾਬ ਦੀ ਜਿਹੜੀ ਅਗਾਂਹ ਵਧੂ ਲਹਿਰ, ਖੱਬੀ ਲਹਿਰ ਕਹਿ ਲਓ, ਨਕਸਲਬਾੜੀ ਲਹਿਰ ਕਹਿ ਲਓ, ਕਮਿਊਨਿਸਟ ਲਹਿਰ ਕਹਿ ਲਓ, ਉਹਦੇ 'ਚ ਬਹੁਤੇ ਲੋਕ ਉਹ ਆਏ, ਕਿਉਂਕਿ ਸਿੱਖ ਲਹਿਰ ਦਾ ਨਾ ਉਸ ਮੈਂ ਵੀ ਉਸ ਤੋਂ ਪੈਦਾ ਹੋਇਆ। ਮੇਰੇ ਪਿਤਾ ਜੀ ਕੀਰਤਨ ਕਰਦੇ ਸੀ, ਪਾਠ ਕਰਦੇ ਸੀ, ਘਰੇ ਭਾਈ ਬਾਲੇ ਦੀ ਜਿਹੜੀ ਸਾਖੀ ਸੀ ਉਹਦਾ ਪਾਠ ਹੁੰਦਾ ਸੀ, ਉਹ ਅਸੀਂ ਉਹਨੂੰ ਸੱਚ ਕਰਕੇ ਜਾਣਦੇ ਸੀ ਸਾਰਾ ਕੁਝ। ਫਿਰ ਮੈਂ ਖੱਬੇ ਪੱਖੀ ਵਿਚਾਰਾਂ ਨਾਲ ਜੁੜਿਆ। ਇਹਨਾਂ ਦੋਵਾਂ ਦਾ ਮੈਂ ਉਸ ਲੇਖ ਦੇ ਵਿੱਚ ਵੀ ਜ਼ਿਕਰ ਕੀਤਾ ਹੈ ਵੀ ਸਿੱਖੀ ਦੇ ਸਿਧਾਂਤਾਂ ਨੇ ਤੇ ਮਾਰਕਸਵਾਦੀ ਸੋਚ ਨੇ ਮੇਰੇ ਅੰਦਰ ਕਦੇ ਉਹ ਆ ਲੜੇ ਨਹੀਂ ਆਪਸ ਵਿੱਚ, ਉਹਨਾਂ ਦਾ ਕਦੇ ਟਕਰਾਅ ਪੈਦਾ ਨਹੀਂ ਹੋਇਆ ਜਿਵੇਂ ਅੱਜ ਕੱਲ੍ਹ ਚੱਲ ਰਿਹਾ। ਉਹ ਆਪਸ ਦੇ ਵਿੱਚ ਮਤਲਬ ਸਮਝੌਤਾ ਹੀ ਕਰਦੇ ਰਹੇ ਨੇ, ਇੱਕ ਦੂਜੇ ਦੀ ਕਦਰ ਕਰਦੇ ਨੇ। ਸੋ ਉਹਦੇ ਚੋਂ ਮੈਨੂੰ ਗੁਰੂ ਨਾਨਕ ਬਾਰੇ ਇਹ ਵਿਚਾਰ ਆਇਆ ਕਿ ਗੁਰੂ ਨਾਨਕ ਦੇਵ ਜੀ ਨੂੰ ਜਿਵੇਂ ਪੰਜਾਬ ਦੇ ਵਿੱਚ ਦੇਖਿਆ ਜਾ ਰਿਹਾ ਹੈ, ਉਹ ਹੈਗਾ ਇੱਕ ਪੈਗੰਬਰ ਵਾਲਾ ਤੇ ਮਤਲਬ ਅਗੰਮੀ ਸ਼ਕਤੀ ਵਾਲਾ। ਇਹ ਹੁਣ ਥੋੜ੍ਹਾ ਥੋੜ੍ਹਾ ਟੁੱਟ ਰਿਹਾ ਵੈਸੇ, ਜਿਵੇਂ ਅਨਿਲ ਚੰਦਰ ਬੈਨਰਜੀ ਦੀ ਕਿਤਾਬ ਦਾ ਮੈਂ ਹਵਾਲਾ ਕੀਤਾ, ਪੜ੍ਹੀ ਅੰਗਰੇਜ਼ੀ 'ਚ, Guru Nanak and his Times, ਉਹਦੇ 'ਚ ਉਹਨੇ ਮਤਲਬ ਮਤਲਬ ਕਿ ਉਹਦੇ 'ਚ ਵੀ ਵਿਅਕਤੀ ਲਿਖਿਆ, ਪਰ ਜਿਹੜੀ ਇੰਦੂ ਭੂਸ਼ਣ ਬੈਨਰਜੀ ਦੀ ਕਿਤਾਬ ਹੈ ਹਿਸਟਰੀ ਆਫ ਸਿੱਖਸ, ਦੋ ਭਾਗਾਂ 'ਚ, ਉਹਦੇ 'ਚ ਵੀ ਪੰਜਾਬੀ ਅਨੁਵਾਦ ਜਿਹੜਾ ਪੰਜਾਬੀ ਯੂਨੀਵਰਸਿਟੀ ਨੇ ਕੀਤਾ ਹੈ, ਉਹਦੇ 'ਚ ਵੀ ਉਹਨੇ ਇੱਕ ਥਾਂ ਜ਼ਿਕਰ ਕੀਤਾ ਵੀ ਜਦੋਂ ਇਹ ਅਜਿਹੇ ਹਾਲਾਤ ਸਨ, ਜਦੋਂ ਬਾਬਰ ਨੇ ਇਹ ਕੀਤਾ, ਤਾਂ ਗੁਰੂ ਨਾਨਕ ਵਰਗੇ ਵਿਅਕਤੀ ਨੂੰ ਇਹ ਦੇਖਣਾ ਕਿਵੇਂ ਗਵਾਰਾ ਹੋ ਸਕਦਾ ਸੀ। ਉਹਨੇ ਵਿਅਕਤੀ ਲਿਖਿਆ। ਅੱਜ ਤੋਂ ਪੰਜਾਹ ਸਾਲ ਪਹਿਲਾਂ, ਗ੍ਰੀਨ ਰੈਵੋਲੂਸ਼ਨ ਤੋਂ ਪਹਿਲਾਂ ਇਹ ਚੀਜ਼ ਆਪਾਂ ਲਿਖ ਨਹੀਂ ਸਕਦੇ ਸੀ। ਸੋ ਮੇਰਾ ਮਕਸਦ ਇਹ ਸੀ ਵੀ ਪੰਜਾਬ ਦੇ ਸਿੱਖ, ਪੰਜਾਬ ਦੇ ਲੋਕ, ਗੁਰੂ ਨਾਨਕ ਦੇ ਪੈਰੋਕਾਰ ਗੁਰੂ ਨਾਨਕ ਦੇਵ ਜੀ ਨੂੰ ਜਾਂ ਗੁਰੂ ਨਾਨਕ ਨੂੰ ਜਾਂ ਨਾਨਕ ਨੂੰ ਦੁਨੀਆ ਦੇ ਉਸ ਕੰਟੈਕਸਟ ਦੇ ਵਿੱਚ ਦੇਖਣਾ ਸ਼ੁਰੂ ਕਰਨ ਜਿਹੜਾ ਆ ਹੈ, ਵੀ ਐਂ ਇਕੱਲਾ ਨਹੀਂ ਵੀ ਸਾਨੂੰ ਕਈ ਵਾਰੀ ਨਾ ਬਹੁਤੇ ਲੋਕਾਂ ਨੂੰ ਲੱਗਦਾ ਹੈ, ਆਪਾਂ ਤਾਂ ਚਲੋ ਫਿਰ ਵੀ ਕਾਫੀ ਐਨਲਾਈਟਨਡ ਲੋਕ ਤੁਸੀਂ ਬੈਠੇ ਹੋ, ਹੋਰ ਵੀ ਮਤਲਬ ਪੰਜਾਬ ਦੇ ਵਿੱਚ ਬਹੁਤ ਨੇ ਇਹੋ ਜਿਹੇ। ਆਮ ਤੌਰ ਤੇ ਇਹ ਹੈ ਕਿ ਅਸੀਂ ਇੱਥੇ ਇੱਥੇ ਕੀ ਦੇਖਦੇ ਹਾਂ ਵੀ ਸਾਡੇ ਕਲਯੁਗ ਆਇਆ ਸੀ, ਕਲ ਤਾਰਨ ਗੁਰੂ ਨਾਨਕ ਆਇਆ, ਵੀ ਇਹੀ ਹੈ ਬਸ, ਵੀ ਕਲਯੁਗ ਨੂੰ ਤਾਰ ਕੇ ਵਾਗੇ। ਮੈਂ ਆਹ ਸੀ ਮੇਰਾ ਅਸਲ 'ਚ ਮਕਸਦ ਵੀ ਦੁਨੀਆ ਦੇ ਉੱਤੇ ਉਸ ਵੇਲੇ ਆਹ ਜਿਹੜੀਆਂ ਚੀਜ਼ਾਂ ਹੋ ਰਹੀਆਂ ਸੀ, ਆਹ ਜਿਹੜੇ ਵਿਗਿਆਨਕ ਖੋਜਾਂ ਵੀ ਕਹਿ ਰਿਹਾ ਕੋਪਰਨਿਕਸ ਵੀ ਨਹੀਂ ਧਰਤੀ ਗੋਲ ਹੈ ਤੇ ਸੂਰਜ ਦੁਆਲੇ ਘੁੰਮਦੀ ਹੈ ਤੇ ਕਸ਼ਟ ਸਹਿ ਰਿਹਾ ਹੈ, ਤੇ ਜਹਾਜ਼ਾਂ ਰਾਹੀਂ ਵੱਡੇ ਵੱਡੇ ਚੱਕਰ ਲਾਏ ਜਾ ਰਹੇ ਨੇ। ਗੁਰੂ ਨਾਨਕ ਦੇਵ ਜੀ ਵੀ ਉਦਾਸੀਆਂ ਕਰਦੇ ਨੇ, ਉਹ ਵੀ ਘੁੰਮਦੇ ਨੇ। ਉਹ ਮਕਸਦ ਉਹਨਾਂ ਦਾ ਐ ਨਹੀਂ ਵੀ ਸਿੱਖ ਧਰਮ ਚਲਾਉਣਾ ਮੈਂ ਸ਼ੁਰੂ ਕਰ ਦੇਣਾ, ਉਹ ਮਗਰੋਂ ਹੋਇਆ, ਸੱਠ ਸੱਤਰ ਸਾਲ ਬਾਅਦ ਹੋਇਆ ਐਸਟੈਬਲਿਸ਼ ਉਹ। ਮਤਲਬ ਉਦੋਂ ਪਹਿਲਾਂ ਬਾਬੇ ਨਾਨਕ ਨੂੰ ਬਹੁਤਾ ਗੌਲਿਆ ਨਹੀਂ ਗਿਆ, ਉਹਨਾਂ ਦਾ ਬਾਹਲਾ ਨਾਂ ਨਹੀਂ, ਜੀਵਨੀ ਨਹੀਂ ਲਿਖੀ ਕਿਸੇ ਨੇ। ਸੋਢੀ ਮਿਹਰਬਾਨ ਤੋਂ ਪਹਿਲਾਂ ਪੰਦਰਾਂ ਸੌ ਛੇ ਸੱਤ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਦੀ ਜੀਵਨੀ ਨਹੀਂ ਕਿਸੇ ਨੇ ਲਿਖੀ। ਵੀ ਉਹ ਜਿਹੜਾ ਫਰਡੀਨੈਂਡ ਮੈਗਲਾਨ ਹੈ, ਬਿਲਕੁਲ ਉਸੇ ਸਮੇਂ ਸਪੇਨ ਤੋਂ ਸਪੇਨ ਤੋਂ ਚੱਲ ਕੇ, ਹਾਂ, ਸਮੁੰਦਰ ਦੇ ਵਿੱਚ ਦੀ ਦੱਖਣੀ ਅਮਰੀਕਾ ਦੇ ਥੱਲਿਓਂ ਦੀ ਹੋ ਕੇ ਉੱਪਰੋਂ ਦੀ ਘੁੰਮ ਕੇ ਆਪਣੇ ਦੇਸ਼ ਦੇ ਪਿਛਲੇ ਪਾਸੇ ਦੀ ਦੁਨੀਆ ਦੇ ਆ ਕੇ ਇੱਧਰ ਆ ਜਾਂਦਾ ਹੈ, ਮਤਲਬ ਕੀ ਉਹਨੂੰ ਕਹਿੰਦੇ ਨੇ ਫਿਲਪਾਈਨ ਦੇ ਵਿੱਚ। ਫਿਲਪਾਈਨ ਦੇ ਵਿੱਚ ਉਹਦੀ ਮੌਤ ਹੋ ਜਾਂਦੀ ਹੈ। ਫਿਰ ਉਹਦਾ ਕਾਫਲਾ ਜਿਹੜਾ ਉਹ ਵਾਪਸ ਇੱਧਰ ਦੀ ਹਿੰਦ ਮਹਾਸਾਗਰ ਵਿੱਚ ਦੀ ਹੋ ਕੇ ਅਫਰੀਕਾ ਦੇ ਥੱਲੇ ਦੀ ਹੋ ਕੇ ਫਿਰ ਵਾਪਸ ਚਾਲੀ ਹਜ਼ਾਰ ਕਿਲੋਮੀਟਰ, ਮਤਲਬ ਮੇਰਾ ਖਿਆਲ ਸ਼ਾਇਦ ਤਿੰਨ ਕੁ ਸਾਲ ਦਾ ਸਮਾਂ ਹੈ, ਤੇ ਸੌ ਦਿਨ ਤਾਂ ਉਹ ਸਮੁੰਦਰ 'ਚ ਹੀ ਰਹੇ। ਸੋ ਮੇਰਾ ਲਿਖਣ ਤੋਂ ਇਹ ਭਾਵ ਸੀ ਵੀ ਇੰਨਾ ਇਕੱਲਾ ਦੇਖੀ ਅਸੀਂ ਵੀ ਗੁਰੂ ਨਾਨਕ ਦੇਵ ਜੀ ਬਹੁਤ ਘੁੰਮੇ। ਮਾਫ ਕਰਨਾ, ਮੈਂ ਕੋਈ ਬੇਈਮਾਨਾ ਨਹੀਂ ਸੀ ਕਰ ਰਿਹਾ, ਮੈਂ ਸਿਰਫ ਇੱਕ ਲਾਈਟ ਪਾਉਣੀ ਚਾਹੁੰਦਾ ਸੀ ਵੀ ਆਹ ਵੀ ਦੇਖ ਲਓ।
ਵੀ ਇਹੋ ਜਿਹੇ ਲੋਕ ਵੀ ਉਦੋਂ ਹੋਏ ਨੇ, ਭਾਵੇਂ ਉਹਨਾਂ ਦਾ ਮਕਸਦ ਬਿਲਕੁਲ ਵੱਖਰਾ ਹੈ ਗੁਰੂ ਨਾਨਕ ਦੇਵ ਜੀ ਨਾਲੋਂ, ਪਰ ਹੈ ਉਦੋਂ ਉਸ ਕੁਝ ਹੋ ਰਿਹਾ ਸੀ। ਉਦੋਂ ਕੰਪਾਸ ਹੈਗਾ ਸੀ, ਉਦੋਂ ਪ੍ਰਿੰਟਿੰਗ ਪ੍ਰੈਸ ਹੈਗੀ ਸੀ। ਚੌਦਾਂ ਸੌ ਪੰਜਾਹ ਤੱਕ ਤੋਂ ਲੈ ਕੇ ਪੰਦਰਾਂ ਸੌ ਤੱਕ ਪ੍ਰਿੰਟਿੰਗ ਪ੍ਰੈਸ ਨੇ ਉਹ ਤਰਥੱਲੀਆਂ ਪਾਈਆਂ, ਉਹ ਗਿਆਨ ਦੇ ਸਮੁੰਦਰਾਂ ਦੇ ਹੜ੍ਹਾਂ ਦੇ ਹੜ੍ਹ ਲਿਆਂਦੇ ਕਿ ਸਾਰਾ ਜਿਹੜਾ ਪਿਛਲਾ ਪਿਆ ਸੀ ਸਾਹਿਤ, ਉਹ ਸਾਰੇ ਦਾ ਸਾਰਾ ਆਮ ਲੋਕਾਂ ਤੱਕ ਪਹੁੰਚ ਗਿਆ। ਆਮ ਲੋਕਾਂ ਤੱਕ ਪਹੁੰਚਣ ਦਾ ਮਤਲਬ ਸੀ ਗਿਆਨ ਦਾ ਪਸਾਰਾ ਹੋ ਜਾਣਾ। ਸਾਡੇ ਇੱਥੇ ਮਹਾਰਾਜਾ ਰਣਜੀਤ ਸਿੰਘ ਤੋਂ ਨਹੀਂ ਲੱਗੀ ਆ ਕੇ ਪ੍ਰੈਸ, ਉਹ ਵੀ ਅੰਗਰੇਜ਼ਾਂ ਨੇ ਲੁਧਿਆਣੇ ਚ ਲਾਈ। ਮੇਰਾ ਖਿਆਲ ਜਦੋਂ ਰਣਜੀਤ ਸਿੰਘ ਦਾ ਰਾਜ ਹਲੇ ਰਲ ਗਿਆ ਸੀ ਨਾ, ਜਦੋਂ ਮਿਸ਼ਨ ਵੀ ਇੱਥੇ ਆਈ ਲੁਧਿਆਣੇ ਐ ਨਹੀਂ ਅਠਾਰਾਂ ਸੌ ਉਣੰਜਾ ਦੇ ਆਸ-ਪਾਸ ਉਦੋਂ ਪ੍ਰੈਸ ਇੱਥੇ ਲੱਗ ਸਕੀ, ਆ ਸਕਦੀ ਸੀ।
ਅਠਾਰਾਂ ਸੌ ਉਣੰਜਾ ਦੇ ਆਸ-ਪਾਸ।
ਪਰ ਸਾਡਾ ਇੱਕ ਗੈਪ ਸੀ, ਉਹੀ ਇਸਤਾਨਬੁਲ ਵਾਲਾ ਜਿਹੜਾ ਕਹਿੰਦੇ ਨਾ ਵੀ ਉਹ ਯੂਰਪ ਯੂਰਪ ਦੇ ਵਿੱਚ ਸਭ ਕੁਝ ਹੁੰਦਾ ਰਿਹਾ। ਬਾਬੇ ਨਾਨਕ ਦੀ ਬਾਣੀ ਦੇ ਵਿੱਚ ਵੀ ਬਗਦਾਦ ਦਾ ਜ਼ਿਕਰ, ਭਾਵੇਂ ਬਗਦਾਦ ਦਾ ਨਹੀਂ ਤੁਰਕ ਦਾ ਜ਼ਿਕਰ ਹੈਗਾ, ਤੇ ਭਾਈ ਗੁਰਦਾਸ ਦੀਆਂ ਵਾਰਾਂ ਦੇ ਵਿੱਚ ਇਰਮਨੀ ਸ਼ਬਦ ਆਉਂਦਾ, ਜਦੋਂ ਆਰਮੀਨੀਆ ਦਾ ਜ਼ਿਕਰ ਥੋੜ੍ਹਾ ਬਹੁਤਾ ਹੈਗਾ ਕਿਤੇ। ਅਦਰਵਾਈਜ਼ ਸਾਡੇ ਇਸ ਦੇਸ਼ ਦੇ ਵਿੱਚ ਪੰਦਰਵੀਂ ਸਦੀ 'ਚ ਬਾਬੇ ਨਾਨਕ ਦੇ ਕਾਲ ਵਿੱਚ ਯੂਰਪ 'ਚ ਕੀ ਹੋ ਰਿਹਾ ਹੈ, ਉੱਥੇ ਆਹ ਸਾਰਾ ਕੁਝ ਕਿਵੇਂ ਵਾਪਰ ਰਿਹਾ ਹੈ, ਇਹਦੇ ਬਾਰੇ ਪਤਾ ਨਹੀਂ ਸੀ। ਈਵਨ ਬਾਬੇ ਨਾਨਕ ਨੂੰ ਵੀ ਦੀ ਪਤਾ ਹੋਵੇ ਨਾ ਹੋਵੇ, ਪਰ ਉਹ ਉਹਨਾਂ ਦੀ ਬਾਣੀ 'ਚ ਇਸ ਕਿਤੇ ਵੀ ਜ਼ਿਕਰ ਨਹੀਂ ਹੈਗਾ, ਜਿੰਨੀ ਕੁ ਮੈਂ ਜਾਣੀ ਹੈ। ਜ਼ਿਆਦਾ ਬਾਣੀ ਨਹੀਂ ਬਾਬੇ ਨਾਨਕ ਦੀ, ਬਹੁਤ ਖੁੱਲ੍ਹੀ ਬਾਣੀ ਹੈ, ਪਰ ਹੈ ਥੋੜ੍ਹੀ ਹੈ। ਤੇ ਮੇਰਾ ਮਕਸਦ ਇਹ ਸੀ ਕਿ ਬਾਬੇ ਨਾਨਕ ਨੂੰ ਇੱਕ ਵਿਅਕਤੀ ਦੇ ਤੌਰ ਤੇ ਦੇਖਿਆ ਜਾਵੇ, ਟੂ ਬੀ ਵੈਰੀ ਫਰੈਂਕ। ਹਾਲਾਂਕਿ ਬਾਹਰ ਜੇ ਮੈਂ ਇਸ ਹਾਲ ਤੋਂ ਗੱਲ ਕਿਤੇ ਬਾਤ ਕਰੀਏ, ਸਿੱਧੇ ਤੌਰ ਤੇ ਸ਼ਾਇਦ ਕੋਈ ਕੁੱਟਮਾਰ ਪੈ ਸਕਦੀ ਹੈ ਵੀ ਵਿਅਕਤੀ ਤੋਂ ਕਿਵੇਂ ਕਹਤਾ, ਪਰ ਵਿਅਕਤੀ ਲੋਕਾਂ ਨੇ ਕਹਿ ਰੱਖਿਆ। ਅਸੀਂ ਇਹੋ ਜਿਹੇ ਮਹਾਨ ਵਿਅਕਤੀ, ਪ੍ਰਤਿਭਾ, ਜੀਨੀਅਸ, ਐਨਲਾਈਟਡ ਵਿਦਵਾਨ, ਕਮ ਇਹ ਸਾਡੇ ਮਤਲਬ ਐਂ ਕਹਿ ਲਓ ਵੀ ਦੁਨੀਆ ਘੁੰਮਣ ਵਾਲੇ, ਦੁਨੀਆ ਦਾ ਸੁਧਾਰ ਕਰਨ ਵਾਲੇ, ਗਲਤੀਆਂ ਤੇ ਉਂਗਲ ਰੱਖਣ ਵਾਲੇ ਔਰ ਹਕੂਮਤਾਂ ਦੇ ਹਮਲਿਆਂ ਨੂੰ ਚੈਲੰਜ ਕਰਨ ਵਾਲੇ, ਸਿੱਧੇ ਮੱਥੇ ਵੀ ਪਾਪ ਕੀ ਜੰਝ ਲੈ ਕਾਬਲ ਨੂੰ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ, ਹੈਨਾ, ਤੇ ਕਾਜ਼ੀਆਂ ਬਾਹਮਣਾਂ ਦੇ ਖਿਲਾਫ ਵੀ ਬੋਲਣ ਵਾਲੇ ਐਸੇ ਹੋਏ ਨੇ ਵੀ ਰੱਬ ਦੇ ਤੌਰ ਤੇ ਨਾ ਦੇਖੀਏ, ਰੱਬ ਦੇ ਭੇਜੇ ਹੋਏ ਦੂਤ ਦੇ ਤੌਰ ਤੇ ਵੀ ਨਾ ਦੇਖੀਏ। ਇਹੋ ਜਿਹਾ ਕੁਛ ਸੀਗਾ ਮੈਂ ਸੋਚਿਆ ਹੋਇਆ। ਤੇ ਇਹ ਸਾਰੀਆਂ ਗੱਲਾਂ ਤਾਂ ਨਹੀਂ ਹਨ, ਬਾਕੀ ਦੀਆਂ ਗੱਲਾਂ ਤੁਸੀਂ, ਮੈਂ ਇਹ ਸੋਚਦਾ ਕਿ ਪਾਠਕ ਇਹਨੂੰ ਪੜ੍ਹੇ, ਪੜ੍ਹ ਕੇ ਇਹ ਜਾਣ ਲਏ ਕਿ ਉਸ ਵੇਲੇ ਦੁਨੀਆ ਤੇ ਹੋਰ ਕੀ ਹੋ ਰਿਹਾ ਸੀ। ਇੱਕ ਪਾਠਕ ਇਹਨੂੰ ਪੜ੍ਹ ਕੇ ਗੁਰੂ ਨਾਨਕ ਦੇਵ ਜੀ ਬਾਰੇ ਇੱਕ ਉਹਨੂੰ ਕੰਟੈਕਸਟ 'ਚ ਰੱਖ ਕੇ ਦੇਖਣਾ ਸ਼ੁਰੂ ਕਰ ਦੇਵੇ ਤੇ ਬਾਕੀ ਦੀਆਂ ਗੱਲਾਂ ਦਾ ਅੰਦਾਜ਼ਾ ਆਪ ਲਾਵੇ। ਤੇ ਜਿਵੇਂ ਵਿਦਵਾਨ ਕਹਿੰਦੇ ਨੇ ਵੀ ਹਿਸਟਰੀ ਨੂੰ ਜਾਣਨਾ, ਹਿਸਟਰੀ ਨਾਲੋਂ ਨਾ ਟੁੱਟਣਾ, ਤੇ ਹਿਸਟਰੀ ਜਿਵੇਂ ਉਹ ਕਹਿੰਦਾ ਆਪਣਾ ਰਸੂਲ ਹਮਜ਼ਾ ਤੋਪ ਵੀ ਜਿਹੜਾ ਤੁਹਾਡੇ ਜਿਹੜਾ ਪਾਸਟ ਦੇ ਉੱਤੇ ਬੰਦੂਕ ਚਲਾਉਂਦਾ ਹੈ, ਉਹਨੂੰ ਭਵਿੱਖ ਤੋਪ ਨਾਲ ਫੁੰਡ ਦਿੰਦਾ ਹੈ। ਸੋ ਉਹ ਉਹ ਲੜੀ ਨਾ ਟੁੱਟੇ ਪਾਸਟ, ਪ੍ਰੈਜ਼ੈਂਟ ਤੇ ਫਿਊਚਰ ਦੀ। ਸੋ ਐਸਾ ਕੁਛ ਮੈਂ ਸੋਚਿਆ ਸੀ।
ਅਹ ਮੇਰਾ ਖਿਆਲ ਟਾਈਮ ਬਹੁਤ ਹੋ ਗਿਆ, ਮੈਂ ਜ਼ਿਆਦਾ ਟਾਈਮ ਤਾਂ ਨਾ ਲਵਾਂ। ਤੁਸੀਂ ਇਹ ਪ੍ਰੋਗਰਾਮ ਰਚਾਇਆ ਫਰੈਂਡਸ ਆਫ ਸੋਸ਼ਲਿਜ਼ਮ ਨੇ, ਬਹੁਤ ਬਹੁਤ ਧੰਨਵਾਦ। ਮੇਰੇ ਸੱਦੇ ਤੇ ਵੀ ਕਾਫੀ ਬੰਦੇ, ਮੇਰੇ ਦੋਸਤ ਮੋਹਨ ਭੇਖੀ ਇੱਥੇ ਤੇ ਹੋਰ ਦੋਸਤ ਜਿਹੜੇ ਜਸਵੀਰ ਹੋਰੀ ਨੇ, ਅਹ ਦਰਸ਼ਨ ਬਾਈ, ਦਰਸ਼ਨ ਢੀਂਡਸਾ ਨੇ ਹੋਰ ਬੰਦਿਆਂ ਨੂੰ ਵੀ ਸੁਨੇਹੇ ਲਾਏ ਤੇ ਲਹਿਰੇ ਗਾਗੇ ਤੋਂ ਅਸੀਂ ਅਠਾਰਾਂ ਵੀਹ ਬੰਦੇ ਆਏ ਆ। ਬਹੁਤ ਬਹੁਤ ਧੰਨਵਾਦ। ਨਾਲ ਨਾਲ ਸਾਰਿਆਂ ਨੂੰ ਤੁਹਾਨੂੰ ਮੁਬਾਰਕ ਇਸ ਗੱਲ ਦੀ ਕਿ ਜਦੋਂ ਤੁਸੀਂ ਪਹੁੰਚੇ। ਸਾਨੂੰ ਇੱਕ ਬਿਮਾਰੀ ਹੈ ਲਹਿਰੇ ਵਾਲਿਆਂ ਨੂੰ, ਅਸੀਂ ਲੋਕ ਚੇਤਨਾ ਮੰਚ ਬਣਾਇਆ ਹੋਇਆ, ਟਾਈਮ ਤਾਂ ਜ਼ਿਆਦਾ ਨਹੀਂ ਹੁੰਦਾ, ਪਰ ਸੱਠ ਕੁ ਮਿੰਟ ਦੀ ਗੱਲ ਹੈ ਕਿ ਅਸੀਂ ਉਹ ਜਦੋਂ ਮੀਟਿੰਗ ਰੱਖਦੇ ਹਾਂ, ਤੀਹ ਪੈਂਤੀ ਕੁ ਬੰਦੇ ਹਾਂ, ਤਾਂ ਚਾਰ ਵਜੇ ਦਾ ਟਾਈਮ ਰੱਖਿਆ ਹੁੰਦਾ, ਚਾਰ ਵਜੇ ਹੀ ਪਹੁੰਚ ਜਾਂਦੇ ਨੇ। ਸਾਡਾ ਪ੍ਰਧਾਨ ਰਹਿੰਦਾ ਪਟਿਆਲੇ, ਗਿਆਨਚੰਦ ਸ਼ਰਮਾ ਜੀ। ਜਦੋਂ ਨਹੀਂ ਵੀ ਹੁੰਦੇ ਪ੍ਰਧਾਨ ਜੀ, ਅਸੀਂ ਉਦੋਂ ਵੀ ਚਾਰ ਵਜੇ ਇਕੱਠੇ ਹੋ ਜਾਂਦੇ ਹਾਂ। ਰਣਜੀਤ ਬੈਠਾ ਹੈ। ਤੇ ਇਹ ਅਸੀਂ ਇੱਕ ਕਲਚਰ ਆਪਣੀ ਅਹ, ਕੀਤੀ ਹੋਈ ਹੈ ਕਾਇਮ। ਪਰ ਜੇ ਅਸੀਂ ਨੌ ਵਜੇ ਦਸ ਵਜੇ ਟਾਈਮ ਰੱਖ ਕੇ ਗਿਆਰਾਂ ਵਜੇ ਸ਼ੁਰੂ ਕਰਾਂਗੇ, ਫਿਰ ਟਾਈਮ ਸੁੰਗੜ ਜਾਂਦਾ ਹੈ। ਫਿਰ ਇਹ ਹੈ ਵੀ ਅਹ, ਗੱਲਾਂ ਵੀ ਪੂਰੀਆਂ ਨਹੀਂ ਹੁੰਦੀਆਂ। ਤੇ ਇਹ ਸਾਰੇ ਵਧਾਈ ਦੇ ਪਾਤਰ ਇਸ ਕਰਕੇ ਕਿ ਦਸ ਵੱਜ ਕੇ ਪੰਜ ਸੱਤ ਮਿੰਟ ਤੇ ਇਕੱਲਾ ਕੁਲਦੀਪ ਸੀ ਇੱਥੇ, ਉਦੋਂ ਅਸੀਂ ਪਹੁੰਚ ਗਏ ਸੀ। ਸੋ ਸਾਰੇ ਲਹਿਰੇ ਗਾਗੇ ਵਾਲੇ ਦੋਸਤਾਂ ਦਾ ਵੀ ਧੰਨਵਾਦ। ਜੈਬ ਸਿੰਘ ਟਿਵਾਣਾ ਜੀ, ਸਾਰੇ ਇਹਨਾਂ ਨੇ ਕੈਦ ਕਰ ਲਏ ਤੇ ਤੁਹਾਡਾ ਬਹੁਤ ਧੰਨਵਾਦ। ਪ੍ਰੋਫੈਸਰ ਬਾਬਾ ਸਿੰਘ ਜੀ, ਸਤਨਾਮ ਚਾਨਾ ਜੀ, ਅਰਵਿੰਦਰ ਕੌਰ ਕਾਕੜਾ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਇੰਨੇ ਕੁ ਸ਼ਬਦ, ਮੇਰਾ ਖਿਆਲ ਕਹਿਣ ਦਾ ਟਾਈਮ ਹੈ, ਇੰਨੇ ਕੁ ਮੈਨੂੰ ਕਹਿਣੇ ਚਾਹੀਦੇ ਸੀ। ਧੰਨਵਾਦ।